ਪਿਛਲੇ ਦਿਨੀ ਗਿਆਨੀ ਗੁਰਬਖਸ਼ ਸਿੰਘ ਗੁਲਸ਼ਨ ਹੁਣਾਂ ਦੀਆਂ ਸੇਮ ਵਿਸ਼ੇ ਤੇ ਜੇ ਆਪਾਂ ਕਹਿ ਲਈਏ ਕਿ ਪੰਜਾਬ ਦੇ ਨਿੱਜੀ ਜਿਹੜੇ ਚੈਨਲ ਹੈਗੇ ਨੇ, YouTube channel, social media channel, ਉਹਨਾਂ ਤੇ ਜਿਹੜੀਆਂ ਕਾਫੀ ਇੰਟਰਵਿਊਜ਼ ਜਿਹੜੀਆਂ ਆਈਆਂ ਹੈਗੀਆਂ ਨੇ ਔਰ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਜਿਹੜਾ ਹੈ ਅਕਾਲੀ ਰਾਜਨੀਤੀ ਵਿੱਚ ਬਹੁਤ ਜ਼ਿਆਦਾ ਜਿਹੜੀ ਦਖਲਅੰਦਾਜ਼ੀ ਦੇ ਰਿਹਾ ਹੈਗਾ ਹੈ। ਕਿਵੇਂ ਤੁਸੀਂ ਦੇਖਦੇ ਹੋ ਗਿਆਨੀ ਗੁਲਸ਼ਨ ਹੋਣਾ ਦੇ ਇਸ ਬਿਆਨ ਨੂੰ?
ਸੋ ਜਿਹੜੀ ਸੰਸਥਾ ਨਾਲ ਅਕਾਲੀ ਲੱਗਿਆ ਹੋਇਆ ਹੈ, ਉਹ ਅਕਾਊਂਟੇਬਲ ਆ ਅਕਾਲ ਤਖਤ ਨੂੰ। ਹੁਣ ਗਿਆਨੀ ਜੀ ਦਾ ਇਹ ਕਹਿਣਾ ਵੀ ਦਖਲਅੰਦਾਜ਼ੀ ਬੇਲੋੜੀ ਹੋ ਰਹੀ ਆ, ਇਹ ਸਿੱਖ ਪੰਥ ਲਈ ਚੰਗੀ ਗੱਲ ਆ ਕਿ ਮਾੜੀ ਗੱਲ ਆ?
ਹੂੰ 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 ਇਹ ਵੀ ਦੱਸਿਆ ਜਾਵੇ ਜੀ।
ਇਹਦਾ ਵਿਸਥਾਰ ਦਿਓ, ਹਨਾ, ਵੀ ਜੇ ਅਕਾਲ ਤਖਤ ਨੇ ਵਾਰ-ਵਾਰ ਵਾਰ-ਵਾਰ ਅਕਾਲੀ ਦਲ ਦੇ ਮਾਮਲਿਆਂ ਵਿੱਚ ਦਖਲਅੰਦਾਜ਼ੀ ਕੀਤੀ ਹੁੰਦੀ ਤਾਂ ਅਕਾਲੀ ਦਲ ਦਾ ਇਹ ਹਾਲ ਨਾ ਹੁੰਦਾ ਵੀ ਅਕਾਲੀ ਲੀਡਰਸ਼ਿਪ ਆਪਣੇ ਜਥੇਦਾਰਾਂ ਦੇ ਖਿਲਾਫ ਅਸ਼ਲੀਲ ਕਿਸਮ ਦੀਆਂ ਟਿੱਪਣੀਆਂ ਕਰਦੀ।
ਜੀ। ਹੂੰ ਹੂੰ
ਤੇ ਹੁਣ ਇਹ ਗਿਆਨੀ ਗੁਲਸ਼ਨ ਦੱਸਣ ਵੀ ਜੇ ਅਕਾਲ ਤਖਤ ਨੇ ਦਖਲਅੰਦਾਜ਼ੀ ਨਹੀਂ ਕੀਤੀ, ਇੰਨਾ ਕੁਝ ਵਾਪਰ ਗਿਆ, ਸਿੱਖਾਂ ਦੇ ਸ਼ਰੇਆਮ ਗੋਲੀਆਂ ਵੱਜੀਆਂ, ਹਾਂ, ਉਹ ਸਹੀ ਹੋਇਆ?
ਹੂੰ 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 ਜੀ ਜੀ। ਹੂੰ
ਉਹਨਾਂ ਦੇ ਕਹਿਣ ਅਨੁਸਾਰ ਵੀ ਅਕਾਲ ਤਖਤ ਇਸੇ ਲਈ ਦਖਲਅੰਦਾਜ਼ੀ ਕਰ ਰਿਹਾ ਵੀ ਭਵਿੱਖ ਵਿੱਚ ਸਿੱਖਾਂ ਦੇ ਕਤਲ ਨਾ ਹੋਣ, ਭਵਿੱਖ ਵਿੱਚ ਸਿੱਖਾਂ ਦੇ ਕਾਤਲ ਪੁਲਿਸ ਅਫਸਰਾਂ ਨੂੰ ਵੱਡੇ ਅਹੁਦੇ ਨਾ ਮਿਲਣ, ਭਵਿੱਖ ਵਿੱਚ ਕੋਈ ਸਾਡੇ ਗੁਰੂ ਗ੍ਰੰਥ ਸਾਹਿਬ ਵੱਲ ਨਜ਼ਰ ਉਠਾ ਕੇ ਨਾ ਦੇਖ ਸਕੇ।
ਹੂੰ ਹੂੰ ਜੀ। ਸਰਦਾਰ ਅਵਤਾਰ ਸਿੰਘ ਜੀ, ਇਹ ਵੀ ਗੱਲ ਕਹੀ ਕਿ RSS ਦਾ ਇੱਕ ਹਊਆ ਖੜਾ ਕੀਤਾ ਜਾ ਰਿਹਾ ਹੈ, RSS ਕੋਈ ਦਖਲਅੰਦਾਜ਼ੀ ਨਹੀਂ ਕਰ ਰਹੀ ਹੈਗੀ।
ਵੀ ਇੰਨੇ ਯਤਨਾਂ ਦੇ ਬਾਵਜੂਦ ਸਿੱਖ ਕੌਮ RSS ਦੀ ਗੁਲਾਮੀ ਨੂੰ ਕਬੂਲ ਨਹੀਂ ਕਰ ਰਹੀ। ਇਹ ਸਿੱਖਾਂ ਦਾ ਜਿਹੜੀ ਗੁਰੂ ਸਾਹਿਬ ਨੇ ਸਾਡੇ ਤੇ ਬਖਸ਼ਿਸ਼ ਕੀਤੀ ਆ, ਉਸ ਬਖਸ਼ਿਸ਼ ਦਾ ਨਤੀਜਾ, ਵਰਨਾ ਉਹ ਕੋਈ ਕਸਰ ਨਹੀਂ ਛੱਡ ਰਹੇ।
ਹੂੰ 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 ਹੂੰ
ਸਿੱਖ ਧਰਮ ਬਾਰੇ ਕਿੰਨੀਆਂ ਕਿਤਾਬਾਂ ਉਹ ਲਿਖਵਾ ਰਹੇ ਨੇ, ਹਿੰਦੀ ਵਿੱਚ ਸਿੱਖ ਗੁਰੂਆਂ ਬਾਰੇ ਵੀ ਉਹਨਾਂ ਨੂੰ ਦੇਸ਼ ਭਗਤ ਸਿੱਧ ਕੀਤਾ ਜਾ ਰਿਹਾ।
ਹੂੰ ਹੂੰ ਹੂੰ
ਸੋ ਗੁਰੂਆਂ ਦਾ ਇਸ ਹਿੰਦੁਸਤਾਨ ਦੀ ਦੇਸ਼ ਭਗਤੀ ਨਾਲ ਕੋਈ ਵੀ ਲੈਣਾ ਦੇਣਾ ਨਹੀਂ। ਡਾਕਟਰ ਗੁਰਭਗਤ ਸਿੰਘ ਉਹਨਾਂ ਨੇ ਲਗਭਗ 1100 ਸਫ਼ੇ ਤੱਕ ਆਪਣੀ ਮੌਤ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇੰਗਲਿਸ਼ ਵਿੱਚ ਟੀਕਾ ਕਰ ਦਿੱਤਾ ਸੀ ਔਰ ਉਹ ਸਿੱਖ ਪੰਥ ਦੇ ਸਭ ਤੋਂ ਵੱਡੇ ਜਿਹੜੇ ਹੈਗੇ ਆ ਵਿਦਵਾਨ ਮੰਨੇ ਜਾਂਦੇ ਆ।
ਜੀ। ਹੂੰ
ਸੋ ਉਹਨਾਂ ਦੇ ਨਾਲ ਹੀ RSS ਦਾ ਇੱਕ ਬੰਦਾ ਉਹਨਾਂ ਦੇ ਸੇਵਕ ਦੇ ਤੌਰ ਤੇ ਰਹਿ ਰਿਹਾ ਸੀ।
ਹੂੰ
ਉਹਨਾਂ ਦੀ ਐਜ਼ ਸੂਨ ਐਜ਼ ਮੌਤ ਹੁੰਦੀ ਆ, ਉਹ ਸਾਰਾ ਕੁਝ ਚੱਕ ਕੇ ਲੈ ਗਿਆ, ਕਿਉਂਕਿ ਜੇ ਡਾਕਟਰ ਗੁਰਭਗਤ ਸਿੰਘ ਦੇ ਗੁਰੂ ਗ੍ਰੰਥ ਸਾਹਿਬ ਬਾਰੇ ਡੈਫੀਨੇਸ਼ਨ ਆ ਜਿਹੜੀ ਉਹ ਆ ਜਾਂਦੀ ਹੈਗੀ ਆ, ਸਿੱਖਾਂ ਵਿੱਚ ਇੱਕ ਨਵੀਂ ਕਿਸਮ ਦਾ ਉਲਾਰ, ਉਤਸ਼ਾਹ ਔਰ ਜਿਹੜਾ ਆਪਣੀ ਨਿਆਰੀ ਕੌਮੀ ਹਸਤੀ ਬਾਰੇ ਉਤਸ਼ਾਹ ਪੈਦਾ ਹੋਣਾ ਸੀ, ਉਹ RSS ਦੇ ਜਿਹੜੇ ਕੁਝ ਕਰਿੰਦੇ ਨੇ ਉਹ ਦੱਬ ਕੇ ਬੈਠੇ ਆ, ਉਹਨੂੰ ਪਬਲਿਸ਼ ਨਹੀਂ ਹੋਣ ਦੇ ਰਹੇ।
ਹੂੰ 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 ਹੂੰ
2003 ਵਿੱਚ ਜਾਂ 4 ਵਿੱਚ ਸਿੱਖਾਂ ਦਾ ਵੱਖਰਾ ਕੈਲੰਡਰ ਇਸ਼ੂ ਹੁੰਦਾ, ਤਾਂ ਸੁਦਰਸ਼ਨ ਸੀ ਉਦੋਂ RSS ਦਾ ਮੁਖੀ, ਹਨਾ, ਕੇ ਸੁਦਰ, ਉਹ ਇੱਕਦਮ ਭੱਜਿਆ ਭੱਜਿਆ ਅੰਮ੍ਰਿਤਸਰ ਆਉਂਦਾ ਔਰ ਇੱਥੇ ਆ ਕੇ ਕਹਿੰਦਾ ਵੀ ਇਹ ਸਿੱਖਾਂ ਤੋਂ ਅਸੀਂ ਪ੍ਰਵਾਨ ਨਹੀਂ ਹੋਣ ਦੇਵਾਂਗੇ।
ਹੂੰ ਕੇ ਸੁਦਰਸ਼ਨ ਜੀ। ਹੂੰ
ਔਰ ਉਹਨਾਂ ਨੇ ਕਰਕੇ ਦਿਖਾਇਆ, ਸਿੱਖ ਜਥੇਬੰਦੀਆਂ ਨੇ ਵੱਖਰੇ ਕੈਲੰਡਰ ਦੇ ਖਿਲਾਫ ਉਹ ਰੌਲਾ ਮਚਾਇਆ ਵੀ ਉਹ ਰੱਦ ਕਰਾ ਦੇ।
ਹੂੰ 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 ਸਰਦਾਰ ਅਵਤਾਰ ਸਿੰਘ ਜੀ, ਇਸ ਤੋਂ ਪਹਿਲਾਂ ਤੁਸੀਂ ਇਤਿਹਾਸ ਦੀ ਗੱਲ ਕਰਕੇ ਆਏ ਕਿ ਕਿਵੇਂ ਕਿਵੇਂ ਅਕਾਲੀ ਦਲ ਨੂੰ ਪਹਿਲਾਂ ਵੀ ਅਕਾਲ ਤਖਤ ਸਾਹਿਬ ਤੋਂ ਇਸੇ ਤਰੀਕੇ ਦੇ ਨਾਲ ਰਾਜਨੀਤੀ ਦੇ ਤੌਰ ਤੇ ਆਦੇਸ਼ ਸੰਦੇਸ਼ ਹੁੰਦੇ ਰਹੇ ਨੇ। ਕੀ ਅਕਾਲੀ ਦਲ ਨੇ ਪਹਿਲਾਂ ਕਦੀ ਇਸ ਤਰੀਕੇ ਦੇ ਨਾਲ ਜਥੇਦਾਰਾਂ ਨੂੰ ਡਰਾਉਣ ਦੇ ਜਾਂ ਇਸ ਤਰੀਕੇ ਦੇ ਨਾਲ ਮੈਨੇਜ ਕਰਨ ਦੇ ਜਾਂ ਇਸ ਤਰ੍ਹਾਂ ਦੀ ਘੇਰਾਬੰਦੀ ਕਰਨ ਦੇ ਕਦੀ ਯਤਨ ਹੋਏ ਪਹਿਲਾਂ, ਇਸ ਤੋਂ ਪਹਿਲਾਂ ਕਦੇ?
ਹਾਂਜੀ ਹਾਂਜੀ, ਇਸ ਤਰ੍ਹਾਂ ਦੇ ਯਤਨ ਵੀ ਹੋਏ। ਜੋ ਹਾਲਾਤ ਭਾਈ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨਾਲ ਹੋਏ ਆ ਜਾਂ ਅੱਜ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘੁਵੀਰ ਸਿੰਘ ਨਾਲ ਹੋ ਰਹੇ ਆ, ਇਹ 1978 ਦੇ ਸਾਕੇ ਤੋਂ ਬਾਅਦ ਅਕਾਲੀ ਦਲ ਨੇ ਉਸ ਵੇਲੇ ਦੇ ਤਤਕਾਲੀ ਜਥੇਦਾਰਾਂ ਨੂੰ ਡਰਾਉਣ ਦਾ ਇੱਕ ਯਤਨ ਕਰਿਆ ਸੀ, ਪਰ ਉਸ ਵੇਲੇ ਦੇ ਜਥੇਦਾਰ ਆ ਜਿਹੜੇ ਅਕਾਲੀ ਦਲ ਦੀਆਂ ਧਮਕੀਆਂ ਤੋਂ ਨਹੀਂ ਡਰੇ ਔਰ ਉਹ ਡਟੇ ਰਹੇ। ਮਸਲਾ ਇਹ ਸੀ ਵੀ ਨਿਰੰਕਾਰੀਆਂ ਦੇ ਖਿਲਾਫ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਗਿਆ ਸੀ।
ਜੀ।
ਉਹਦੇ ਵਿੱਚ ਬਹੁਤਾ ਸਰਦਾਰ ਸਾਧੂ ਸਿੰਘ ਭੌਰ ਜਿਹੜੇ ਨੇ, ਗਿਆਨੀ ਸਾਧੂ ਸਿੰਘ ਭੌਰ, ਉਹ ਜਿਸ ਤਰ੍ਹਾਂ ਸੀਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਤੇ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਜਿਹੜੇ ਹੈਗੇ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਸੀਗੇ। ਸੋ ਉਸ ਹੁਕਮਨਾਮੇ ਲਈ ਜਿਸ ਤਰ੍ਹਾਂ ਅੱਜ ਆਪਾਂ ਕਹਿ ਰਹੇ ਹਾਂ ਨਾ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਐਕਟਿਵ ਰੋਲ ਆ 2 ਦਸੰਬਰ ਵਾਲੇ ਹੁਕਮਨਾਮਿਆਂ 'ਚ, ਉਸ ਵੇਲੇ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਦਾ ਐਕਟਿਵ ਰੋਲ ਸੀ ਨਿਰੰਕਾਰੀਆਂ ਦੇ ਖਿਲਾਫ ਹੁਕਮਨਾਮਾ ਜਾਰੀ ਕਰਾਉਣ 'ਚ।
ਹੂੰ ਹੂੰ ਜੀ ਜੀ।
ਪ੍ਰਕਾਸ਼ ਸਿੰਘ ਬਾਦਲ, ਆਪਾਂ ਕਿਹਾ ਵੀ ਜਿਸ ਤਰ੍ਹਾਂ ਦੱਸਿਆ ਜਾ ਰਿਹਾ, ਇਤਿਹਾਸ ਦੱਸਦਾ ਵੀ ਨਿਰੰਕਾਰੀ ਕਾਂਡ 'ਚ ਗੁਰਬਚਨੇ ਨੂੰ ਸੇਫਲੀ ਕੱਢਣ ਵਿੱਚ,
ਹੂੰ। ਔਰ ਈਵਨ ਕਿ ਉੱਥੇ ਅੰਮ੍ਰਿਤਸਰ 'ਚ ਮੌਜੂਦ ਵੀ ਸੀ, ਇਹ ਵੀ ਪੱਤਰਕਾਰਾਂ ਨੇ ਖੁਲਾਸਾ ਜਿਹੜਾ ਕੀਤਾ।
ਹਾਂਜੀ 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 ਹਾਂਜੀ, ਵੀ ਉਹਨੂੰ ਸੇਫਲੀ ਪੰਜਾਬ ਤੋਂ ਬਾਹਰ ਕੱਢਣ 'ਚ ਪ੍ਰਕਾਸ਼ ਸਿੰਘ ਬਾਦਲ ਦਾ ਰਿਹਾ।
ਹੂੰ ਹੂੰ
ਸੋ ਪ੍ਰਕਾਸ਼ ਸਿੰਘ ਬਾਦਲ ਦੀ ਸਮੁੱਚੀ ਰਾਜਨੀਤੀ ਸਿੱਖ ਵਿਰੋਧੀ ਡੇਰਿਆਂ ਦੇ ਦੁਆਲੇ ਘੁੰਮਦੀ ਹੈਗੀ ਵੀ ਉਹ ਲਗਾਤਾਰ ਬਚਾਉਣ ਦੇ ਯਤਨ ਕਰਦੇ ਰਹੇ ਆ। ਉਹਨਾਂ ਨੇ ਅਕਾਲੀ ਦਲ ਰਾਹੀਂ ਤਖਤ ਸਾਹਿਬਾਨ ਦੇ ਖਾਸ ਕਰਕੇ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਤੇ ਇਹ ਜਿਸ ਤਰ੍ਹਾਂ ਜ਼ੋਰ ਪਾਇਆ ਵੀ ਉਹ ਜਿਹੜਾ ਨਿਰੰਕਾਰੀਆਂ ਦੇ ਖਿਲਾਫ ਆ ਹੁਕਮਨਾਮਾ ਉਹ ਬੰਦ ਕਰ ਦੇਣ, ਨਿਰੰਕਾਰੀਆਂ ਨੂੰ ਸਿੱਖ ਮੁੱਖ ਧਾਰਾ ਵਿੱਚ ਵਾਪਸ ਲੈ ਆਉਣ
ਹੂੰ ਹੂੰ। ਮਤਲਬ ਜਿਸ ਤਰੀਕੇ ਦੇ ਨਾਲ ਹੁਣ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਗਈ।
ਨੂੰ ਕੀਤਾ।
ਹੂੰ ਹੂੰ
ਬਿਲਕੁਲ ਬਿਲਕੁਲ, ਵੀ ਉਹਨੂੰ ਵਾਪਸ ਲਿਆਂਦਾ ਜਾਏ। ਗੁਰਦਿਆਲ ਸਿੰਘ ਅਜਨੋਹਾ ਨੇ ਕਿਹਾ ਵੀ ਇਹ ਹੁਕਮਨਾਮਾ ਰੱਦ ਨਹੀਂ ਹੋਵੇਗਾ, ਜੇ ਨਿਰੰਕਾਰੀ ਸਿੱਖ ਮੁੱਖ ਧਾਰਾ ਵਿੱਚ ਆਉਣਾ ਚਾਹੁੰਦੇ ਆ ਤਾਂ ਬਾਬਾ ਅੰਮ੍ਰਿਤ ਛਕ ਲਵੇ, ਅਕਾਲ ਤਖਤ ਤੇ ਆ ਕੇ ਪੇਸ਼ ਹੋਵੇ, ਆਪਣੀ ਮਾਫੀ ਮੰਗੇ ਤੇ ਉਹ ਤੋਂ ਬਾਅਦ ਆ ਜਿਹੜਾ ਵੀ ਉਹ ਸਿੱਖ ਪੰਥ
ਹੂੰ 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 ਹੂੰ। ਮਤਲਬ ਜੇ ਕਿਤੇ ਗਿਆਨੀ ਗੁਰਬਚਨ ਸਿੰਘ ਹੁਣਾਂ ਨੇ ਜਥੇਦਾਰ ਅਜਨੋਹਾ ਵਾਲਾ ਸਟੈਂਡ ਲਿਆ ਹੁੰਦਾ ਤੇ ਅੱਜ ਆਪਾਂ ਉਹਨਾਂ ਦੀ ਸ਼ਲਾਘਾ ਕਰਦੇ ਹੁੰਦੇ।
ਲਿਆ ਹੁੰਦਾ। ਹਾਂਜੀ, ਕਰਦੇ ਹੁੰਦੇ। ਸੋ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਨੇ ਉਹ ਸਟੈਂਡ ਲਿਆ।
ਜੀ। ਹੂੰ।
ਉਹ ਤੋਂ ਬਾਅਦ ਇਹ ਹੋਇਆ ਵੀ ਪ੍ਰਕਾਸ਼ ਸਿੰਘ ਬਾਦਲ ਜਿਸ ਤਰ੍ਹਾਂ ਦੀ ਖੇਡ ਖੇਡ ਲੈਂਦਾ ਸੀ, ਉਹਦੇ ਚੋਂ ਉਹਨੇ ਕੀ ਕਰਿਆ ਵੀ ਕਿਸੇ ਬੰਦੇ ਤੋਂ, ਆਪਣੇ ਕਿਸੇ ਹਮਾਇਤੀ ਵਗੈਰਾ ਤੋਂ ਹਾਈ ਕੋਰਟ ਵਿੱਚ ਰਿਟ ਪਵਾ ਕੇ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਨੂੰ ਸੰਮਣ ਭੇਜਤੇ ਵੀ ਤੇਰਾ ਇਹ ਜਿਹੜਾ ਫੈਸਲਾ ਗਲਤ ਹੈਗਾ, ਭਾਈਚਾਰਿਆਂ ਵਿੱਚ ਪਾੜਾ ਪਾਉਂਦਾ, ਇਸ ਲਈ ਪੇਸ਼ ਹੋ।
ਜੀ ਜੀ। ਹੂੰ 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 ਜੀ। ਹੂੰ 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 ਹੂੰ।
ਉਹ ਕਹਿੰਦਾ ਵੀ ਤਖਤ ਦਾ ਜਥੇਦਾਰ ਕਿਸੇ ਅਦਾਲਤ ਵਿੱਚ ਪੇਸ਼ ਨਹੀਂ ਹੋ ਸਕਦਾ, ਵੀ ਤੁਸੀਂ ਫੜ ਕੇ ਲਿਜਾਣਾ ਫੜ ਕੇ ਲੈ ਜਾਓ, ਜੇਲ੍ਹ 'ਚ ਬੰਦ ਕਰ ਦਿਓ, ਜੋ ਮਰਜ਼ੀ ਕਰ।
ਪੇਸ਼ ਨਹੀਂ ਹੋਏਗਾ। ਹੂੰ ਹੂੰ ਹੂੰ। ਜੀ
ਸੋ it means Akal Takht ਦੇ ਖਿਲਾਫ ਅਕਾਲੀ ਦਲ ਬਾਦਲ ਵੱਲੋਂ, ਖਾਸ ਕਰਕੇ ਬਾਦਲ ਪਰਿਵਾਰ ਵੱਲੋਂ ਵਾਰ-ਵਾਰ ਇਹ ਹੋਏ ਆ ਵੀ ਇਹਨਾਂ ਗੁਰੂ ਡੰਮ ਸਿੱਖ ਦੋਖੀਆਂ ਨੂੰ ਪੰਥ ਵਿੱਚ ਕਿਤੇ ਨਾ ਕਿਤੇ ਸ਼ਾਮਲ ਕਰਾਉਣ ਦੇ ਯਤਨ 1979 ਵਿੱਚ ਵੀ ਹੋਏ ਤੇ ਆ ਪਿਛਲੇ ਸਾਲਾਂ 'ਚ ਵੀ ਹੋਏ ਹੈਗੇ।
ਜੀ। ਹੂੰ ਹੂੰ। ਜੀ, ਬਿਲਕੁਲ ਜੀ। ਤੇ ਦੂਜੇ ਬੰਨੇ ਜਦੋਂ ਆਪਾਂ ਪੜਚੋਲ ਜਿਹੜੀ ਹੈ ਕਰਦੇ ਹੁੰਦੇ ਆ, ਜਦੋਂ ਵੀ ਕੋਈ ਇੰਟਰਵਿਊਜ਼ ਆਉਂਦੀਆਂ ਨੇ ਜਾਂ ਜਦੋਂ ਕਿਤੇ ਸਿਧਾਂਤ ਦੀ ਜਿਹੜੀ ਗੱਲ ਆਉਂਦੀ ਹੈਗੀ ਹੈ ਤੇ ਸਮੇਂ-ਸਮੇਂ ਤੇ ਜਿਹੜੀ ਪੜਚੋਲ ਹੈ ਕੀਤੀ ਜਾਂਦੀ ਹੈ। ਪਿਛਲੇ ਦਿਨੀ ਗਿਆਨੀ ਗੁਰਬਖਸ਼ ਸਿੰਘ ਗੁਲਸ਼ਨ ਹੁਣਾਂ ਦੀਆਂ ਸੇਮ ਵਿਸ਼ੇ ਤੇ ਜੇ ਆਪਾਂ ਕਹਿ ਲਈਏ ਕਿ ਪੰਜਾਬ ਦੇ ਨਿੱਜੀ ਜਿਹੜੇ ਚੈਨਲ ਹੈਗੇ ਨੇ, YouTube channel, social media channel, ਉਹਨਾਂ ਤੇ ਜਿਹੜੀਆਂ ਕਾਫੀ ਇੰਟਰਵਿਊਜ਼ ਜਿਹੜੀਆਂ ਆਈਆਂ ਹੈਗੀਆਂ ਨੇ ਔਰ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਜਿਹੜਾ ਹੈ ਅਕਾਲੀ ਰਾਜਨੀਤੀ ਵਿੱਚ ਬਹੁਤ ਜ਼ਿਆਦਾ ਜਿਹੜੀ ਦਖਲਅੰਦਾਜ਼ੀ ਦੇ ਰਿਹਾ ਹੈਗਾ ਹੈ। ਕਿਵੇਂ ਤੁਸੀਂ ਦੇਖਦੇ ਹੋ ਗਿਆਨੀ ਗੁਲਸ਼ਨ ਹੋਣਾ ਦੇ ਇਸ ਬਿਆਨ ਨੂੰ, ਕਿਉਂਕਿ ਇਸ ਤਰੀਕੇ ਦੇ ਨਾਲ ਕਾਫੀ ਸਾਰੀਆਂ ਲਗਾਤਾਰ ਇੰਟਰਵਿਊਜ਼, ਇਸ ਤਰੀਕੇ ਦੇ ਬਿਆਨ ਦੇਣੇ, ਕੀ ਕਹੋਗੇ?
ਹਾਂਜੀ, ਹੁਣ ਗਿਆਨੀ ਜੀ ਵੈਸੇ ਸਿੱਖਾਂ ਦੇ ਸਤਿਕਾਰਤ ਵਿਦਵਾਨ ਹੈਗੇ ਆ, ਪਰ ਅੱਜ ਕੱਲ੍ਹ ਉਹਨਾਂ ਦੀਆਂ ਤਾਰਾਂ ਕਿੱਥੇ ਜੁੜੀਆਂ, ਸੋ ਹਲੇ ਅਸੀਂ ਇਸ ਬਾਰੇ ਨਹੀਂ ਕਹਿ ਸਕਦੇ।
ਹੂੰ
ਸੋ ਅਗਲੇ ਦਿਨਾਂ ਵਿੱਚ ਸਾਰਾ ਕੁਝ ਸਪਸ਼ਟ ਹੋ ਜਾਏਗਾ।
ਹੂੰ ਹੂੰ
ਸੋ ਗਿਆਨੀ ਜੀ ਵੱਲੋਂ ਇਹ ਕਹਿਣਾ ਵੀ ਅਕਾਲ ਤਖਤ ਨਜਾਇਜ਼, ਉਹਨਾਂ ਦੇ ਕਹਿਣ ਦਾ ਮਤਲਬ ਇਹ ਬਣਦਾ ਵੀ ਅਨਆਥੋਰਾਈਜ਼ਡ ਜਾਂ ਨਜਾਇਜ਼ ਕਿਸਮ ਦੀ ਦਖਲਅੰਦਾਜ਼ੀ ਕਰ ਰਿਹਾ ਅਕਾਲੀ ਦਲ ਦੇ ਮਾਮਲਿਆਂ ਵਿੱਚ।
ਹੂੰ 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 ਹੂੰ
ਸੋ ਆਪਾਂ ਪਹਿਲਾਂ ਹੀ ਇਸ ਗੱਲਬਾਤ 'ਚ ਗੱਲ ਕਰਕੇ ਆਏ ਹਾਂ ਵੀ ਅਕਾਲੀ ਦਲ ਦੀ ਸਥਾਪਨਾ ਹੀ ਅਕਾਲ ਤਖਤ ਦੇ ਸਾਹਮਣੇ ਹੋਈ ਆ। ਸੋ ਜਿਹੜੀ ਸੰਸਥਾ ਨਾਲ ਅਕਾਲੀ ਲੱਗਿਆ ਹੋਇਆ ਹੈ ਉਹ ਅਕਾਊਂਟੇਬਲ ਆ ਅਕਾਲ ਤਖਤ ਨੂੰ।
ਹੂੰ
ਹੁਣ ਗਿਆਨੀ ਜੀ ਦਾ ਇਹ ਕਹਿਣਾ ਵੀ ਦਖਲਅੰਦਾਜ਼ੀ ਬੇਲੋੜੀ ਹੋ ਰਹੀ ਆ, ਇਹ ਸਿੱਖ ਪੰਥ ਲਈ ਚੰਗੀ ਗੱਲ ਆ ਕਿ ਮਾੜੀ ਗੱਲ ਆ?
ਹੂੰ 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 ਇਹ ਵੀ ਦੱਸਿਆ ਜਾਵੇ ਜੀ।
ਇਹਦਾ ਵਿਸਥਾਰ ਦਿਓ, ਹਨਾ, ਵੀ ਜੇ ਅਕਾਲ ਤਖਤ ਨੇ ਵਾਰ-ਵਾਰ ਵਾਰ-ਵਾਰ ਅਕਾਲੀ ਦਲ ਦੇ ਮਾਮਲਿਆਂ ਵਿੱਚ ਦਖਲਅੰਦਾਜ਼ੀ ਕੀਤੀ ਹੁੰਦੀ ਤਾਂ ਅਕਾਲੀ ਦਲ ਦਾ ਇਹ ਹਾਲ ਨਾ ਹੁੰਦਾ ਵੀ ਅਕਾਲੀ ਲੀਡਰਸ਼ਿਪ ਆਪਣੇ ਜਥੇਦਾਰਾਂ ਦੇ ਖਿਲਾਫ ਅਸ਼ਲੀਲ ਕਿਸਮ ਦੀਆਂ ਟਿੱਪਣੀਆਂ ਕਰਦੀ।
ਜੀ। ਹੂੰ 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 ਹੂੰ
ਅਕਾਲੀ ਦਲ ਆਪਣੀ ਸਰਕਾਰ ਬਣਾਉਣ ਵੇਲੇ ਸਿੱਖਾਂ ਦੇ ਕਾਤਲ ਪੁਲਿਸ ਅਫਸਰਾਂ ਨੂੰ ਵੱਡੇ ਅਹੁਦੇ ਦਿੰਦਾ।
ਜੀ।
ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਔਰ ਲੋਕ ਲਲਕਾਰੇ ਮਾਰਦੇ ਵੀ ਤੁਹਾਡਾ ਗੁਰੂ ਸਾਡੇ ਕੋਲ ਪਿਆ, ਵੀ ਜੇ ਤੁਹਾਡੇ ਕੋਲ ਹਿੰਮਤ ਹੈਗੀ ਆ ਤਾਂ ਲੈ ਕੇ ਜਾਓ।
ਹੂੰ ਜੀ। ਹੂੰ ਹੂੰ
ਸੋ ਨਹੀਂ ਸੀ ਹੋਣਾ।
ਮਤਲਬ ਫਿਰ ਉਹ ਸਾਰਾ ਕੁਝ ਇਹਨਾਂ ਦੀਆਂ ਨਜ਼ਰਾਂ 'ਚ ਸਹੀ ਹੋਊਗਾ।
ਹਾਂ, ਹੁਣ ਇਹ ਗਿਆਨੀ ਗੁਲਸ਼ਨ ਦੱਸਣ ਵੀ ਜੇ ਅਕਾਲ ਤਖਤ ਨੇ ਦਖਲਅੰਦਾਜ਼ੀ ਨਹੀਂ ਕੀਤੀ, ਇੰਨਾ ਕੁਝ ਵਾਪਰ ਗਿਆ, ਸਿੱਖਾਂ ਦੇ ਸ਼ਰੇਆਮ ਗੋਲੀਆਂ ਵੱਜੀਆਂ, ਹਾਂ, ਉਹ ਸਹੀ ਹੋਇਆ?
ਹੂੰ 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 ਜੀ ਜੀ।
ਉਹਨਾਂ ਦੇ ਕਹਿਣ ਅਨੁਸਾਰ ਵੀ ਅਕਾਲ ਤਖਤ ਇਸੇ ਲਈ ਦਖਲਅੰਦਾਜ਼ੀ ਕਰ ਰਿਹਾ ਵੀ ਭਵਿੱਖ ਵਿੱਚ ਸਿੱਖਾਂ ਦੇ ਕਤਲ ਨਾ ਹੋਣ, ਭਵਿੱਖ ਵਿੱਚ ਸਿੱਖਾਂ ਦੇ ਕਾਤਲ ਪੁਲਿਸ ਅਫਸਰਾਂ ਨੂੰ ਵੱਡੇ ਅਹੁਦੇ ਨਾ ਮਿਲਣ, ਭਵਿੱਖ ਵਿੱਚ ਕੋਈ ਸਾਡੇ ਗੁਰੂ ਗ੍ਰੰਥ ਸਾਹਿਬ ਵੱਲ ਨਜ਼ਰ ਉਠਾ ਕੇ ਨਾ ਦੇਖ ਸਕੇ।
ਹੂੰ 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 ਜੀ। ਹੂੰ ਹੂੰ ਔਰ ਜੇ ਕਿਤੇ ਅਕਾਲ ਤਖਤ ਸਾਹਿਬ ਨੇ ਪਹਿਲਾਂ ਜਿੱਦਾਂ ਤੁਸੀਂ ਕਿਹਾ ਕਿ ਕੀਤਾ ਹੁੰਦਾ, ਫਿਰ ਸ਼ਾਇਦ ਇਹ ਸਾਰਾ ਕੁਝ ਨਾ ਵਾਪਰਦਾ, ਕਿਤੇ ਨਾ ਕਿਤੇ ਇਹ ਚੀਜ਼ਾਂ ਨਾ ਹੁੰਦੀਆਂ।
ਅਕਾਲ ਤਖਤ ਇਸ ਲਈ ਦਖਲਅੰਦਾਜ਼ੀ ਕਰ ਰਿਹਾ, ਨਾ ਵਾਪਰਦਾ।
ਦੂਜੇ ਬੰਨੇ ਜਿਸ ਤਰੀਕੇ ਦੇ ਨਾਲ ਗਿਆਨੀ ਜੀ ਹੋਣਾ ਨੇ ਕਿਹਾ ਹੈ ਔਰ ਕਾਫੀ ਸਾਰੇ ਪ੍ਰੋਗਰਾਮਾਂ 'ਚ ਤੁਸੀਂ ਇਹਨਾਂ ਨੂੰ ਇੱਥੇ ਯੂਕੇ ਦੇ ਵਿੱਚ ਹੁੰਦੇ ਨੇ, ਅਕਾਲ ਚੈਨਲ ਤੇ ਵੀ ਦੇਖਿਆ ਹੋਵੇਗਾ, ਲੰਡਨ ਤੋਂ ਕਈ ਪ੍ਰੋਗਰਾਮਾਂ 'ਚ ਗੈਸਟ ਆਉਂਦੇ ਨੇ, ਪਰ ਫਿਰ ਵੀ ਜਿੱਥੇ ਗੱਲ ਸਿਧਾਂਤ ਦੀ ਆਉਂਦੀ ਹੈ, ਜਿੱਥੇ ਗੱਲ ਪੜਚੋਲ ਦੀ ਹੁੰਦੀ ਹੈ, ਤੇ ਉਹ ਸਿਧਾਂਤਕ ਪੱਖ ਤੋਂ ਕਰਨੀ ਜਿਹੜੀ ਬਣਦੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਇਹ ਵੀ ਗੱਲ ਕਹੀ ਕਿ RSS ਦਾ ਇੱਕ ਹਊਆ ਖੜਾ ਕੀਤਾ ਜਾ ਰਿਹਾ ਹੈ, RSS ਕੋਈ ਦਖਲਅੰਦਾਜ਼ੀ ਨਹੀਂ ਕਰ ਰਹੀ ਹੈਗੀ।
ਕਿਵੇਂ ਕਿਸ ਐਂਗਲ ਤੋਂ ਤੁਸੀਂ ਇਹਨੂੰ ਦੇਖਦੇ ਹੈਗੇ ਹੋ? ਕਿਉਂਕਿ RSS ਦੀ ਜਿੰਨੀ ਦਖਲਅੰਦਾਜ਼ੀ ਜਿਸ ਤਰੀਕੇ ਦੇ ਕਿਤਾਬ 'ਚ, ਉਹ ਤਾਂ ਸਿੱਖ ਕੌਮ ਨੂੰ ਧਰਮ ਹੀ ਨਹੀਂ ਵੱਖਰਾ ਮੰਨਦੇ, ਵੱਖਰੀ ਕੌਮ ਨਹੀਂ ਮੰਨਦੇ ਹੈਗੇ, ਹਿੰਦੂ ਧਰਮ ਦਾ ਅੰਗ ਦੱਸਦੇ ਨੇ। ਜੋ ਸ਼ਬਦਾਵਲੀ ਗੁਰੂ ਸਾਹਿਬ ਵਾਸਤੇ ਉਹਨਾਂ ਵੱਲੋਂ ਵਰਤੀ ਜਾਂਦੀ ਹੈ ਉਹ ਕਿਤੇ ਵੀ ਐਕਸੈਪਟੇਬਲ ਨਹੀਂ ਹੈਗੀ, ਤੇ ਫਿਰ ਇੱਥੇ RSS ਨੂੰ ਕਲੀਨ ਚਿੱਟ ਦੇਣਾ, ਇਸ਼ਾਰੇ ਕਿੱਧਰ ਵੱਲੋਂ ਹੋ ਰਹੇ ਨੇ?
ਹਾਂਜੀ ਹਾਂਜੀ, ਸੋ ਇਹ ਉਹਨਾਂ ਦਾ, ਅਸੀਂ ਉਹਦੇ ਨਾਲ ਸਹਿਮਤੀ ਨਹੀਂ ਰੱਖਦੇ ਗਿਆਨੀ ਜੀ ਦੇ ਨਾਲ।
ਹੂੰ
ਹਾਂ, ਇਹ ਗੱਲ ਵੱਖਰੀ ਆ ਵੀ ਇੰਨੇ ਯਤਨਾਂ ਦੇ ਬਾਵਜੂਦ ਸਿੱਖ ਕੌਮ RSS ਦੀ ਗੁਲਾਮੀ ਨੂੰ ਕਬੂਲ ਨਹੀਂ ਕਰ ਰਹੀ।
ਹੂੰ
ਇਹ ਸਿੱਖਾਂ ਦਾ ਜਿਹੜੀ ਗੁਰੂ ਸਾਹਿਬ ਨੇ ਸਾਡੇ ਤੇ ਬਖਸ਼ਿਸ਼ ਕੀਤੀ ਆ, ਉਸ ਬਖਸ਼ਿਸ਼ ਦਾ ਨਤੀਜਾ, ਵਰਨਾ ਉਹ ਕੋਈ ਕਸਰ ਨਹੀਂ ਛੱਡ ਰਹੇ।
ਹੂੰ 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 ਹੂੰ
ਸਿੱਖ ਧਰਮ ਬਾਰੇ ਕਿੰਨੀਆਂ ਕਿਤਾਬਾਂ ਉਹ ਲਿਖਵਾ ਰਹੇ ਨੇ, ਹਿੰਦੀ ਵਿੱਚ ਸਿੱਖ ਗੁਰੂਆਂ ਬਾਰੇ ਵੀ ਉਹਨਾਂ ਨੂੰ ਦੇਸ਼ ਭਗਤ ਸਿੱਧ ਕੀਤਾ ਜਾ ਰਿਹਾ।
ਹੂੰ ਹੂੰ ਹੂੰ
ਸੋ ਗੁਰੂਆਂ ਦਾ ਇਸ ਹਿੰਦੁਸਤਾਨ ਦੀ ਦੇਸ਼ ਭਗਤੀ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ।
ਗੁਰਬਾਣੀ ਦੀ ਇੰਨੀ ਜ਼ਿਆਦਾ ਮਿਸ ਇੰਟਰਪ੍ਰੀਟੇਸ਼ਨ ਹੋ ਰਹੀ ਹੈ ਨਾ।
ਮਿਸ ਹਾਂਜੀ ਹਾਂਜੀ ਹਾਂ
ਤੁਸੀਂ ਕਿਤਾਬ ਦੀ ਗੱਲ ਕੀਤੀ, ਜਿਹੜੀ ਕਿਤਾਬ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਗਰਾਮ ਵੀ ਬਕਾਇਦਾ ਕਰਨਾ ਹੈ, ਔਰ ਉਹ ਜਦੋਂ ਪੜ੍ਹਦੇ ਆ ਨਾ ਤੇ ਇੱਕ ਤਰੀਕੇ ਦੇ ਨਾਲ ਬੜਾ ਗੁੱਸਾ ਆਉਂਦਾ ਹੈਗਾ ਕਿ ਕਿਵੇਂ ਗੁਰਬਾਣੀ ਨੂੰ, ਕਿਵੇਂ ਸਿੱਖ ਗੁਰੂ ਸਾਹਿਬਾਨ ਨੂੰ, ਜਿਨ੍ਹਾਂ ਨੇ ਆਪਾਂ ਕਹਿ ਲਈਏ ਕਿ ਪੂਰੀ ਦੁਨੀਆ ਦੀ ਗੱਲ, ਪੂਰੇ ਬ੍ਰਹਿਮੰਡ ਦੀ ਗੱਲ ਕੀਤੀ ਹੋਵੇ, ਇੰਨੀ ਵੱਡੀ ਅਜ਼ਮਤ ਹੋਵੇ, ਤੇ ਉਹਨਾਂ ਨੂੰ ਘੇਰ ਕੇ ਇੱਕ ਛੋਟੇ ਜਿਹੇ ਪ੍ਰਚਾਰਕ ਦੇ ਤੌਰ ਤੇ, ਸਮਾਜ ਸੁਧਾਰਕ ਤੌਰ ਤੇ, ਦੇਸ਼ ਭਗਤ ਦੇ ਤੌਰ ਤੇ ਉਹ ਰੱਖਦੇ ਹੈਗੇ
ਹਾਂ, ਉਹਨਾਂ ਨੂੰ ਤਾਂ ਉਹ ਗੁਰੂ ਸਾਹਿਬ ਦੇ ਐਡੇ ਵੱਡੇ ਰੂਹਾਨੀ ਅਡੰਬਰ ਉਹਨੂੰ ਤੇ ਸਿਰਫ ਭਾਜਪਾ ਦੀ ਲੀਡਰਸ਼ਿਪ ਤੱਕ ਮਹਦੂਦ ਕਰਨਾ ਚਾਹੁੰਦੇ ਆ, ਵੀ ਜਿਸ ਤਰ੍ਹਾਂ ਵੀ ਉਹ ਭਾਰਤੀ ਜਨਤਾ ਪਾਰਟੀ ਦੇ ਕੋਈ ਨੇਤਾ ਸੀ, ਕੋਈ ਗੁਰੂ ਨਹੀਂ ਸੀ, ਉਹਨਾਂ ਦਾ ਕੋਈ ਰੂਹਾਨੀ ਜਲਾਓ ਨਹੀਂ ਸੀ, ਹਨਾ।
ਜੀ। ਹੂੰ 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 ਹੂੰ
ਸੋ ਵਾਰ-ਵਾਰ ਇਤਿਹਾਸ ਤੇ ਬਹੁਤ ਵੱਡਾ ਉਹ ਕੰਮ ਕਰ ਰਹੇ ਹੈਗੇ ਨੇ, ਹਨਾ। ਸੋ ਸਿੱਖ ਇਤਿਹਾਸ ਨੂੰ ਡਾਇਲਿਊਟ ਕਰਨ, ਸਿੱਖ ਇਤਿਹਾਸ ਦੀ ਗਲਤ ਪੇਸ਼ਕਾਰੀ ਕਰਨ ਵਿੱਚ। ਹੁਣ ਤੁਸੀਂ ਦੇਖੋ ਵੀ ਡਾਕਟਰ ਗੁਰਭਗਤ ਸਿੰਘ ਉਹਨਾਂ ਨੇ ਲਗਭਗ 1100 ਸਫ਼ੇ ਤੱਕ ਆਪਣੀ ਮੌਤ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇੰਗਲਿਸ਼ ਵਿੱਚ ਟੀਕਾ ਕਰ ਦਿੱਤਾ ਸੀ, ਔਰ ਉਹ ਸਿੱਖ ਪੰਥ ਦੇ ਸਭ ਤੋਂ ਵੱਡੇ ਜਿਹੜੇ ਹੈਗੇ ਆ ਵਿਦਵਾਨ ਮੰਨੇ ਜਾਂਦੇ ਆ।
ਜੀ।
ਸੋ ਉਹਨਾਂ ਦੇ ਨਾਲ ਹੀ RSS ਦਾ ਇੱਕ ਬੰਦਾ ਉਹਨਾਂ ਦੇ ਸੇਵਕ ਦੇ ਤੌਰ ਤੇ ਰਹਿ ਰਿਹਾ ਸੀ।
ਹੂੰ ਹੂੰ
ਉਹਨਾਂ ਦੀ ਐਜ਼ ਸੂਨ ਐਜ਼ ਮੌਤ ਹੁੰਦੀ ਆ, ਉਹ ਸਾਰਾ ਕੁਝ ਚੱਕ ਕੇ ਲੈ ਗਿਆ, ਕਿਉਂਕਿ ਜੇ ਡਾਕਟਰ ਗੁਰਭਗਤ ਸਿੰਘ ਦੇ ਗੁਰੂ ਗ੍ਰੰਥ ਸਾਹਿਬ ਬਾਰੇ ਡੈਫੀਨੇਸ਼ਨ ਆ ਜਿਹੜੀ ਉਹ ਆ ਜਾਂਦੀ ਹੈਗੀ ਆ, ਸਿੱਖਾਂ ਵਿੱਚ ਇੱਕ ਨਵੀਂ ਕਿਸਮ ਦਾ ਉਲਾਰ, ਉਤਸ਼ਾਹ ਔਰ ਜਿਹੜਾ ਆਪਣੀ ਨਿਆਰੀ ਕੌਮੀ ਹਸਤੀ ਬਾਰੇ ਉਤਸ਼ਾਹ ਪੈਦਾ ਹੋਣਾ ਸੀ, ਉਹ RSS ਦੇ ਜਿਹੜੇ ਕੁਝ ਕਰਿੰਦੇ ਨੇ ਉਹ ਦੱਬ ਕੇ ਬੈਠੇ ਆ, ਉਹਨੂੰ ਪਬਲਿਸ਼ ਨਹੀਂ ਹੋਣ ਦੇ ਰਹੇ, ਹਨਾ।
ਹੂੰ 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 ਹੂੰ
ਉਹ ਤੋਂ ਬਾਅਦ ਦੇਖੋ ਜਦੋਂ 2003 ਵਿੱਚ ਜਾਂ 4 ਵਿੱਚ ਸਿੱਖਾਂ ਦਾ ਵੱਖਰਾ ਕੈਲੰਡਰ ਇਸ਼ੂ ਹੁੰਦਾ, ਤਾਂ ਸੁਦਰਸ਼ਨ ਸੀ ਉਦੋਂ RSS ਦਾ ਮੁਖੀ, ਹਨਾ, ਕੇ ਸੁਦਰ, ਉਹ ਇੱਕਦਮ ਭੱਜਿਆ ਭੱਜਿਆ ਅੰਮ੍ਰਿਤਸਰ ਆਉਂਦਾ ਔਰ ਇੱਥੇ ਆ ਕੇ ਕਹਿੰਦਾ ਵੀ ਇਹ ਸਿੱਖਾਂ ਤੋਂ ਅਸੀਂ ਪ੍ਰਵਾਨ ਨਹੀਂ ਹੋਣ ਦੇਵਾਂਗੇ।
ਹੂੰ ਕੇ ਸੁਦਰਸ਼ਨ ਜੀ। ਹੂੰ ਹੂੰ
ਔਰ ਉਹਨਾਂ ਨੇ ਕਰਕੇ ਦਿਖਾਇਆ, ਸਿੱਖ ਜਥੇਬੰਦੀਆਂ ਨਹੀਂ ਵੱਖਰੇ ਕੈਲੰਡਰ ਦੇ ਖਿਲਾਫ ਉਹ ਰੌਲਾ ਮਚਾਇਆ ਵੀ ਉਹ ਰੱਦ ਕਰਾ ਦਿੱਤਾ ਗਿਆ।
ਹੂੰ ਹੂੰ ਆ ਹੁਣੇ ਰੀਸੈਂਟਲੀ ਹੋਇਆ ਹੈਗਾ ਜਦੋਂ ਬਸੰਤੀ ਕਲਰ ਦੇ ਨਿਸ਼ਾਨ ਸਾਹਿਬ ਵਾਲਾ ਆਇਆ ਹੈਗਾ ਨਾ, ਤੇ ਉਹ RSS ਵਿਰੋਧ ਕਰ ਰਹੀ ਹੈ, ਤੇ ਉਹ ਇਹ ਕਹਿੰਦੇ ਵੀ RSS ਕੋਈ ਦਖਲਅੰਦਾਜ਼ੀ ਨਹੀਂ ਦੇ ਰਹੀ।
ਹਾਂਜੀ ਹਾਂਜੀ ਹਾਂ, RSS ਬੋਲਦੀ ਆ। ਹਾਂ ਠੀਕ, ਵੀ ਜਦੋਂ ਕੇਸਰੀ ਤੋਂ ਬਸੰਤੀ ਕਲਰ ਹੋਏ, ਕਿਹਾ ਗਿਆ ਵੀ ਅਕਾਲ ਤਖਤ ਤੋਂ ਸੰਦੇਸ਼ ਆਇਆ ਵੀ ਸਾਡਾ ਬਸੰਤੀ ਹੈਗਾ, ਸੋ ਅਸੀਂ ਆਪਣੀ ਨਿਆਰੀ ਹਸਤੀ ਦਾ ਪ੍ਰਤੀਕ। ਸਿੱਖ ਕਿੰਨੇ ਕੁ ਹਿੰਦੂਆਂ ਵਿੱਚ ਦਖਲਅੰਦਾਜ਼ੀ ਕਰਦੇ ਆ, ਉਹ ਮੰਦਰਾਂ ਵਿੱਚ ਜੋ ਮਰਜ਼ੀ ਕਰਨ, ਔਰ ਸਿੱਖ ਸਤਿਕਾਰ ਕਰਦੇ ਆ ਵੀ ਹਿੰਦੂ ਕੌਮ ਇੱਕ ਵੱਖਰੀ ਕੌਮ ਹੈ, ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਉਹਨਾਂ ਨੂੰ ਆਪਣੇ ਨਿਆਰੇਪਣ ਤੇ ਮਾਣ ਹੋਣਾ ਚਾਹੀਦਾ, ਸਾਨੂੰ ਵੀ ਮਾਣ ਹੈ ਵੀ ਉਹ ਇੱਕ ਸਾਡੇ ਸਾਹਮਣੇ ਸਾਡੇ ਭਰਾਵਾਂ ਵਾਂਗ ਇੱਕ ਵੱਡੀ ਕੌਮ ਰਹਿ ਰਹੀ ਹੈ, ਸਤਿਕਾਰ ਦੀ ਪਾਤਰ ਹੈਗੇ ਆ।
ਹੂੰ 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 ਹੂੰ
ਪਰ ਅਸੀਂ ਕਦੇ ਵੀ ਉਹਨਾਂ ਦੇ ਪ੍ਰਬੰਧ ਵਿੱਚ, ਉਹਨਾਂ ਦੇ ਧਰਮ ਵਿੱਚ, ਉਹਨਾਂ ਦੀ ਰਹਿਤ ਮਰਿਆਦਾ ਵਿੱਚ, ਉਹਨਾਂ ਦੇ ਕਾਰਜਾਂ ਵਿੱਚ, ਉਹਨਾਂ ਦੀ ਇਤਿਹਾਸਕਾਰੀ ਵਿੱਚ ਦਖਲ ਨਹੀਂ ਦਿੱਤਾ।
ਹੂੰ ਹੂੰ
ਫਿਰ ਉਹ ਕਿਉਂ ਵੀ ਉਹਨਾਂ ਨੂੰ ਕੈਲੰਡਰ ਤੋਂ ਕੀ ਚੱਕ ਪੰਗਾ, ਜਦੋਂ ਉਹ ਸਿੱਖਾਂ ਦੀ ਨਿਆਰੀ ਹੋਣ ਦਾ ਪ੍ਰਤੀਕ ਹੈ?
ਹੂੰ ਹੂੰ ਹੂੰ
ਨਿਸ਼ਾਨ ਸਾਹਿਬ ਤੋਂ ਕੀ ਹੁੰਦਾ? ਗੁਰੂ ਤੇਗ ਬਹਾਦਰ ਸਾਹਿਬ ਬਾਰੇ ਹਿੰਦੀ ਵਿੱਚ ਕਿੰਨੀਆਂ ਕਿਤਾਬਾਂ ਲਿਖੀਆਂ ਵੀ ਉਹ ਤਾਂ ਗੁਰੂ ਸਾਹਿਬ ਨੇ ਜ਼ੁਲਮ ਦੇ ਖਿਲਾਫ ਸ਼ਹਾਦਤ ਦਿੱਤੀ।
ਹੂੰ
ਜੇ ਉਦੋਂ ਜ਼ੁਲਮ ਕਰਨ ਵਾਲੇ ਇਸਲਾਮ ਨਾਲ ਸੰਬੰਧਿਤ ਸੀ ਤਾਂ ਉਹਨਾਂ ਨੂੰ ਚੁਣੌਤੀ ਦਿੱਤੀ, ਜੇ ਉਸ ਵੇਲੇ ਜ਼ੁਲਮ ਕਰਨ ਵਾਲੇ ਹਿੰਦੂ ਰਾਜ ਨਾਲ ਸੰਬੰਧਿਤ ਹੁੰਦੇ, ਗੁਰੂ ਨੇ ਉਹਨਾਂ ਨੂੰ ਵੀ ਚੁਣੌਤੀ ਦੇਣੀ ਸੀ।
ਜੀ ਬਿਲਕੁਲ ਜੀ।
ਇਹ ਵਿਆਖਿਆ ਹੈ, ਠੀਕ ਹੈ ਨਾ। ਸੋ ਇਹ ਗਿਆਨੀ ਜੀ ਦਾ, ਹੁਣ ਗੁਲਸ਼ਨ ਜੀ ਬੜੇ ਸਿਆਣੇ ਨੇ, ਉਹ ਉਹਨਾਂ ਦਾ ਰੇਡੀਓ ਸਟੇਸ਼ਨ ਅੱਜ ਕੱਲ੍ਹ ਕਿੱਥੇ ਚੱਲ ਰਿਹਾ ਇਹ ਸਾਨੂੰ ਨਹੀਂ ਪਤਾ, ਉਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੋ।
ਹੂੰ ਤੇ ਇੱਕ ਇਹਨਾਂ ਦੇ ਨਾਲ ਹੀ ਦੂਜੇ ਜੇ ਆਪਾਂ ਕਹਿ ਲਈਏ ਕਿ ਗਿਆਨੀ ਰਣਜੀਤ ਸਿੰਘ ਜਿਹੜੇ ਗੌਹਰ ਹੈਗੇ ਨੇ, ਉਹਨਾਂ ਦੇ ਵੱਲੋਂ ਵੀ ਧੜਾ ਧੜ ਆਪਾਂ ਦੇਖਿਆ ਕਿ ਜਿਸ ਤਰੀਕੇ ਦੀ ਸ਼ਬਦਾਵਲੀ ਜਾਂ ਜਿਸ ਤਰੀਕੇ ਦੇ ਨਾਲ ਜਥੇਦਾਰ ਹਰਪ੍ਰੀਤ ਸਿੰਘ ਦੇ ਖਿਲਾਫ ਇੱਕ ਮੋਰਚਾ ਵਿੱਢਿਆ ਹੋਇਆ ਹੈ, ਫਿਰ ਕੀ ਕਾਰਨ ਕੀ ਹੈ? ਕੀ ਆਉਣ ਵਾਲੇ ਦਿਨਾਂ 'ਚ ਫਿਰ ਕਿਤੇ ਨਾ ਕਿਤੇ ਫਿੱਟ ਹੁੰਦਾ ਦੇਖਦੇ ਹਾਂ ਆਪਾਂ ਇਹਨਾਂ 'ਚੋਂ ਕਿਸੇ ਨੂੰ?
ਨਹੀਂ, ਤੁਸੀਂ ਦੇਖੋ ਵੀ ਸਿੱਖ ਪੰਥ ਫੈਸਲਾ ਕਰੇ ਵੀ ਉਹੇ ਜਿਹੇ ਲੋਕ, ਗਿਆਨੀ ਰਣਜੀਤ ਸਿੰਘ ਗੌਹਰ ਵਰਗੇ ਲੋਕ ਕੀ ਸਾਡੇ ਧਾਰਮਿਕ ਪੁਰਸ਼ ਕਹਾਉਣ ਦਾ ਹੱਕ ਵੀ ਰੱਖਦੇ ਨੇ?
ਹੂੰ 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 ਹੂੰ
ਜਿਸ ਕਿਸਮ ਦੀ ਉਹ ਬੋਲੀ ਬੋਲ ਰਹੇ ਹੈਗੇ ਆ, ਜਿਸ ਤਰ੍ਹਾਂ ਰੇਹੜੀਆਂ ਤੇ ਆਲੂ ਵੇਚਦੇ ਹੁੰਦੇ ਆ ਬੰਦੇ ਮੰਡੀ ਵਿੱਚ ਬੈਠੇ, ਉਸ ਕਿਸਮ ਦੀ ਬੋਲੀ ਬੋਲ ਰਹੇ ਆ।
ਹੂੰ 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 ਹੂੰ
ਕਿ ਇਸ ਪਾਏ ਦਾ ਬੰਦਾ ਜਸਟ ਉਹਨੇ ਵੀ ਕਿਰਪਾਨ ਪਾਈ ਹੈ ਜਾਂ ਚੋਲਾ ਪਾਇਆ, ਇਸ ਕਰਕੇ ਤਾਂ ਰਿਸਪੈਕਟੇਬਲ ਨਹੀਂ ਹੈਗਾ।
ਹੂੰ ਹੂੰ
ਉਹਦੀ ਬਾਡੀ ਲੈਂਗੁਏਜ ਕੀ ਆ, ਉਹ ਧਰਮ ਦਾ ਅਧਿਆਤਮ ਕਿੰਨਾ, ਉਹਦੇ ਵਿੱਚ ਗੁਰਬਾਣੀ ਦੀਆਂ ਜਿਹੜਾ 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 ਜਲਾਓ ਆ ਉਹ ਕਿਸ ਤਰ੍ਹਾਂ ਪ੍ਰਗਟ ਹੋ ਰਿਹਾ, ਕਿ ਉਹ ਬੰਦਾ, ਤੇ ਸਾਨੂੰ ਉਮੀਦ ਆ ਵੀ ਉਹ ਅਗਲੇ ਦਿਨਾਂ 'ਚ ਦਮਦਮਾ ਸਾਹਿਬ ਦਾ ਜਥੇਦਾਰ ਲਾ ਦਿੱਤਾ ਜਾਊਗਾ, ਔਰ ਉਹਦੀ ਰੇਸ ਵੀ ਉਹੀ ਆ, ਉਸ ਰੇਸ ਦਾ ਹੀ ਘੋੜਾ ਉਹ ਵੀ ਦਮਦਮਾ ਸਾਹਿਬ ਦਾ ਜਥੇਦਾਰ।
ਹੂੰ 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 ਜੀ।
ਜੇ ਇਹੋ ਜਿਹੇ ਬੰਦੇ ਸਿੱਖਾਂ ਦੇ ਰਹਿਨੁਮਾ ਬਣ ਕੇ ਆਉਣਗੇ, ਉਹ ਕੀ ਸਿੱਖੀ ਦਾ ਪ੍ਰਚਾਰ ਕਰਨਗੇ, ਹਨਾ?
ਹੂੰ ਜੀ ਜੀ।
ਉਹਨਾਂ ਦੇ ਜਲਾਓ ਨਾਲ ਜਾਂ ਉਹਨਾਂ ਦੀ ਰੂਹਾਨੀ ਪ੍ਰਤਿਭਾ ਨਾਲ ਸਿੱਖੀ ਦਾ ਕਿੰਨਾ ਕੁ ਵਿਸਥਾਰ ਹੋਵੇਗਾ, ਆਪਾਂ ਤਾਂ ਇਹ ਵੀ ਦੇਖੀਏ।
ਹੂੰ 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 ਜੀ
ਅਸੀਂ ਸਿੱਖ ਨੈਤਿਕ ਕਦਰਾਂ ਕੀਮਤਾਂ ਨੂੰ ਦੇਖਣਾ, ਅਸੀਂ ਕਿਸੇ ਸ਼ਖਸੀਅਤ ਨੂੰ ਨਹੀਂ ਦੇਖਣਾ।
ਜੀ ਬਿਲਕੁਲ ਜੀ।